ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋਲ ਜੇ ਇਕੱਲੇ ਜਾਣ ਦੀ ਜਾਨ ਨਹੀਂ, ਕਿਉਂਕਿ ਬਹੁਤ ਪੁੱਠਾ ਕੁੱਤਾ ਬੋਲਦਾ ਹੈ। ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਨੇ ਵੀ ਕਿਹਾ, ਜਾਖੜ ਸਾਹਿਬ ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ, ਸਭ ਨੂੰ ਨਾਲ ਲਿਜਾ ਕੇ ਜਿਹਨੂੰ ਤੂੰ ਚਾਹੁੰਦਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲਓ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ। ਆਪਣੀ ਇਸ ਇਹ ਜਿਹੜੇ ਦਿੱਲੀ ਵਾਲੇ ਆ, ਇਹ ਤਾਂ ਤਬਾਹ ਕਰਨਾ ਚਾਹੁੰਦੇ ਆ, ਉੱਥੇ ਕੋਈ ਕਮੀ ਨਹੀਂ ਪੈਸੇ ਦੀ, ਲੈਣ ਵਾਲੇ ਬਣਨੇ ਚਾਹੀਦੇ ਹੋ। ਪਰ ਤੁਸੀਂ ਇਹ ਵੀ ਨਹੀਂ ਕਰਨਾ। ਕਿਉਂ? ਕਿਉਂਕਿ ਤੁਸੀਂ ਸੈਂਟਰ ਦੇ ਦੁਸ਼ਮਣ ਬਣਾਉਣਾ ਪੰਜਾਬੀਆਂ ਨੂੰ। ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ, ਇੰਨਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਵੀ ਸੋਚਣ ਦੀ ਸ਼ਕਤੀ ਤੇ ਕੰਮ ਦੀ ਸ਼ਕਤੀ ਆ ਜਿਹੜੀ ਭਗਵੰਤ ਮਾਨ ਸਾਹਿਬ ਦੀ, ਉਹ ਵੀ ਚਲੀ। ਪਤਾ ਨਹੀਂ ਕਿਹੜੀ ਪੀਂਦੇ ਆ, ਕਿਹੜੀ ਨਹੀਂ ਪੀਂਦੇ।
ਸਿੱਧੂ ਜੀ, ਜੇ ਉਹ ਨਹੀਂ
ਪੀਂਦੇ ਆ, ਮੈਨੂੰ ਲੱਗਦਾ ਕੋਈ ਗੰਦੀ ਪੀਂਦੇ ਆ। ਮੁੱਖ ਮੰਤਰੀ ਨੂੰ ਤਾਂ ਚੰਗੀ ਸ਼ਰਾਬ ਮਿਲ ਜੂ, ਜੇ ਪੀਣੀ ਹੈ ਚੰਗੀ ਪੀ ਲਓ। ਹੋਰ ਮੁੱਖ ਮੰਤਰੀ ਵੀ ਪਹਿਲਾਂ ਪੀਂਦੇ ਸੀ, ਪਰ ਕਦੇ ਉਹ ਕੰਮ ਤਾਂ ਕਰਦੇ ਸੀ। ਉਹ ਆਪ ਮੁਹਾਰੇ ਲੋਕ ਮਨ ਬਣਾ ਦੇਣ ਮੋਦੀ ਜੀ ਚ ਵੀ ਨਹੀਂ, ਕੇਂਦਰ ਦੀ ਸਰਕਾਰ, ਮੋਦੀ ਜੀ ਦੀ ਸਰਕਾਰ ਪੰਜਾਬ 'ਚ ਅਸੀਂ ਲੈ ਕੇ ਆਉਣੀ ਹੈ, ਡਬਲ ਇੰਜਨ ਚਲਾਉਣਾ ਹੈ। ਉਹ ਅੱਜ ਉਹ ਸੰਕੇਤ ਨੇ ਜਿਹੜੇ ਇੱਕ ਸਵਾ ਸਾਲ ਪਹਿਲਾਂ ਹੀ ਉਹ ਸੰਕੇਤ ਆ ਜਿਹੜੇ ਮਿਲਣ ਲੱਗੇ। ਇਹ ਰਿਪੋਰਟਾਂ ਇਹ ਰਿਪੋਰਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਚੈਨ ਕਰ ਰਹੀਆਂ। ਉਹ ਸਾਡੇ ਕੈਂਪ ਜਿਹੜੇ ਪਿੰਡਾਂ 'ਚ ਲੱਗੇ ਸਕੀਮਾਂ ਲੈ ਕੇ, ਉਹ ਸਾਡੇ ਲੀਡਰਾਂ ਦੀ ਫੜਾ ਫੜਾਈ, ਉਹ ਕੈਂਪ ਅੱਜ ਵੀ ਨਾ ਲੱਗਣ ਦੇਣਾ ਉਹਨਾਂ ਦੀ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜਾ ਕੱਲ ਤੱਕ ਇੱਕ ਦੂਜੇ ਨੂੰ ਦੇਖ ਕੇ ਵੀ ਜਰਦੇ ਨਹੀਂ ਸੀ, ਦੇਖ ਕੇ ਵੀ ਮੀਡੀਆ 'ਚ ਬੋਲਦੇ ਸੀ, ਤੇ ਉਹ ਇੱਕ ਦੂਜੇ ਦੇ ਜਿਹੜੇ ਸੀਐਮ ਬਣਦੇ ਸੁਪਨੇ ਸਾਰੇ ਬਾਰਾਂ ਪੰਦਰਾਂ ਸੋਚਦੇ ਸੀ। ਬੀਜੇਪੀ ਦੀ ਚੜ੍ਹਦੀ ਨੌਜਵਾਨਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ, ਗਰੀਬਾਂ ਦੀ ਇਹ ਤਾਕਤ ਦੇਖਦੇ ਹੋਏ ਹਾਈ ਕਮਾਂਡ ਨੇ ਉਹਨਾਂ ਦੀਆਂ ਵੀ ਝੂਠੀਆਂ ਜੱਫੀਆਂ ਪਵਾਈਆਂ। ਉਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇਕੱਠੇ ਆ, ਪਰ ਉਸ ਤੋਂ ਬਾਅਦ ਉਹਨਾਂ ਦਾ ਤਾਂ ਉਹੀ ਹਾਲ ਰਹਿਣਾ ਹੈ ਉਸ ਕਾਂਗਰਸ ਦਾ, ਸਾਨੂੰ ਪਤਾ। ਪਰ ਇਹ ਸੰਕੇਤ ਨੇ ਵੀ ਦੋਨੋਂ ਪਾਰਟੀਆਂ, ਚਾਹੇ ਸੱਤਾ 'ਚ ਚਾਹੇ ਆਪੋਜੀਸ਼ਨ 'ਚ, ਉਹਨਾਂ ਦੇ ਹਾਲਾਤ ਕੀ ਨੇ ਇਹ ਸਾਹਮਣੇ ਆ।
ਕੇਂਦਰ ਸਰਕਾਰ ਨੇ ਛੇ ਸੌ ਗਿਆਰਾਂ ਛੇ ਸੌ ਗਿਆਰਾਂ ਕਰੋੜ ਵਿੱਚੋਂ ਦੋ ਸੌ ਉਨੱਤੀ ਕਰੋੜ ਰੁਪਇਆ ਫਲੱਡ ਪੰਜਾਬ ਨੂੰ ਫਲੱਡ ਲਈ ਦਿੱਤਾ, ਲੇਕਿਨ ਉਹ ਦੋ ਸੌ ਉਨੱਤੀ ਕਰੋੜ ਗਿਆ ਕਿੱਥੇ?
ਸਿੱਧੂ ਜੀ, ਜਿਹੜਾ ਅੱਜ ਹੜ੍ਹ ਪੀੜਤ
ਲੱਗੀ ਲੋਕੀ ਕਹੇ ਤਰਾਈ ਤਰਾਈ ਕਰਦੇ ਪਏ,
ਦੇਖੋ ਦੇਖੋ ਮੁੱਖ ਮੰਤਰੀ ਦਾ ਆਪ ਦਾ, ਮੈਂ ਹਜੇ ਕੀ ਪੋਲਿਟਿਕਸ ਨਹੀਂ ਕਰਨੀ, ਲੋਕਾਂ 'ਚ ਬਹੁਤ ਤਕਲੀਫ ਆ, ਉੱਥੇ ਜਾ ਕੇ ਫੋਟੋਆਂ ਨਹੀਂ ਖਿਚਾਉਣੀਆਂ।
ਪਰ ਲੋਕੀ ਸਵਾਲ ਪੁੱਛਦੇ ਵੀ ਫੰਡ ਕਿੱਥੇ ਗਿਆ?
ਮੈਂ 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 ਇੱਕ ਗੱਲ ਉਹੀ ਕਰ ਬਈ ਇੱਕ ਡਿਜ਼ਾਸਟਰ ਮੈਨੇਜਮੈਂਟ, ਇੱਕ ਜਿਹੜੀ ਕੁਦਰਤੀ ਆਫਤ ਆਉਂਦੀ ਆ, ਉਹਦੇ ਲਈ ਫੰਡ ਹੁੰਦੇ ਆ ਹਰ ਡਿਸਟ੍ਰਿਕਟ ਦੇ ਕੋਲ, ਹਰ ਜ਼ਿਲ੍ਹੇ ਦੇ ਕੋਲ। ਉਹਦੇ ਕੰਟਰੋਲ ਕਿਹਦਾ ਹੁੰਦਾ? District collector.
ਕਲੈਕਟਰ ਜਿਹਨੂੰ ਕਹਿੰਦੇ ਉਹ ਡੀਸੀ ਹੁੰਦਾ, ਆਪਾਂ ਜਿਵੇਂ ਡੀਸੀ ਕਹਿੰਦੇ, ਡੀਸੀ ਦੇ ਕੋਲ ਉਹ ਫੰਡ ਹੁੰਦੇ ਆ। ਤੇ ਬਾਰ-ਬਾਰ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਵੀ ਅਸੀਂ ਦਿੱਲੀ ਵਾਲਿਆਂ ਕੋਲੋਂ ਕਿਉਂ ਜਾਈਏ ਜੀ। ਵੀਡੀਓ ਤੁਸੀਂ ਸਾਰਿਆਂ ਨੇ ਚਲਾਈਆਂ ਏ, ਤੁਹਾਡੇ ਚੈਨਲਾਂ ਤੇ ਕਿਹਾ ਵੀ ਸਾਡੇ ਕੋਲ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਉਹ ਇੰਨਾ ਜ਼ਿਆਦਾ ਫੰਡ ਪਿਆ ਏ ਵੀ ਸਾਨੂੰ ਕੀ ਲੋੜ ਆ ਕਿਸੇ ਵੱਲ ਦੇਖਣ ਦੀ। ਤੇ ਅੱਜ ਉਹ ਪੈਸਾ ਜਿਵੇਂ ਪਾਣੀ ਵਹਿ ਰਿਹਾ, ਉਸੇ ਤਰੀਕੇ ਨਾਲ ਉਹ ਪੈਸਾ ਲੋਕਾਂ ਦੇ ਲਈ। ਮੈਂ ਕੱਲ ਵੀ ਕਿਹਾ ਸੀ, ਪਰਸੋਂ ਵੀ ਕਿਹਾ ਸੀ ਵੀ ਕੱਲਾ ਕੱਲਾ ਹਿਸਾਬ ਮੀਡੀਆ 'ਚ ਦੱਸੋ ਵੀ ਕਿੰਨਾ ਕਿੰਨਾ ਤੁਹਾਡੇ ਕੋਲ ਜ਼ਿਲ੍ਹੇ 'ਚ ਪੈਸਾ ਪਿਆ ਏ, ਕਿੰਨਾ ਲੋਕਾਂ ਤੇ ਤੁਸੀਂ ਖਰਚ ਕੀਤਾ, ਪਤਾ ਤਾਂ ਤਦ ਲੱਗੇਗਾ ਨਾ। ਤੇ ਦੂਜੀ ਗੱਲ, ਮੈਂ ਇੱਕ ਗੱਲ ਬੇਨਤੀ ਕਰਦਾ ਤੁਹਾਡੇ ਚੈਨਲਾਂ ਰਾਹੀਂ ਸਾਰੀ ਆਮ ਆਦਮੀ ਪਾਰਟੀ ਨੂੰ, ਹਰ ਇੱਕ ਨੂੰ ਦੁਸ਼ਮਣ ਨਾ ਬਣਾਓ, ਹਰ ਨੂੰ ਦੁਸ਼ਮਣ ਨਾ ਬਣਾਓ। ਸਾਰੇ ਆਪਾਂ ਪਿਆਰ ਨਾਲ ਅੱਜ ਬਿਆਨ ਦੇ ਰਹੇ ਹੋ। ਜੇ ਮੈਂ ਇਹ ਨਹੀਂ ਕਹਿੰਦਾ ਕਿਸ ਦਾ ਹੱਕ ਬਣਦਾ, ਜੇ ਕਿਸੇ ਨੇ ਪਾਣੀ ਮੰਗ ਲਿਆ ਸੀ, ਹਰਿਆਣਾ ਸਾਤੋਂ ਹੀ ਲੱਗ ਹੋਇਆ, ਜੇ ਪੀਣ ਨੂੰ ਪਾਣੀ ਮੰਗ ਲਿਆ ਸੀ, ਉਹਦਾ ਐਡਾ ਵੱਡਾ ਤਮਾਸ਼ਾ ਜਾਣ ਕੇ ਬਣਾਇਆ, ਚਲੋ ਉਹ ਬਣਾ ਲਿਆ। ਜੇ ਪੀਣ ਨੂੰ ਪਾਣੀ ਦਿੱਤਾ ਹੁੰਦਾ ਤਾਂ ਅੱਜ ਆਹ ਤੁਹਾਨੂੰ ਚਿੱਠੀ ਲਿਖਣ ਦੀ ਲੋੜ ਨਾ ਪੈਂਦੀ ਹਰਿਆਣੇ ਨੂੰ ਵੀ ਸਾਤੋਂ ਪਾਣੀ ਲੈ ਲਓ। ਇਹ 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 ਦੁਸ਼ਮਣੀਆਂ ਦੂਰੀਆਂ ਵਧਾਉਣ ਨਾਲ ਕੁਝ ਨਹੀਂ ਬਣਦਾ। ਤੇ ਅੱਜ ਸਾਰੇ ਤੁਹਾਡੀ ਮਦਦ ਤੇ ਆਏ ਹੁੰਦੇ, ਪਰ ਉਦੋਂ ਤੁਸੀਂ ਮਖੌਲ ਉਡਾਏ ਜਾ ਜਾ ਕੇ ਉੱਥੇ। ਉਹ ਪਾਣੀ ਪੀਣ ਨੂੰ ਤਰਸ ਰਹੇ ਸੀ, ਉਹ ਕੌਣ ਸੀ? ਗੈਰ ਸੀ ਸਾਡਾ ਹੀ। ਜਦੋਂ ਕੋਈ ਐਜੀਟੇਸ਼ਨ ਹੁੰਦਾ ਕਿਸਾਨ ਦਾ, ਪੰਜਾਬ ਹਰਿਆਣਾ ਇਕੱਠਾ ਬੈਠਾ ਹੁੰਦਾ ਕਿ ਨਹੀਂ? ਉਹ ਟਰਾਲੀ ਚੋਰੋ, ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ। ਤੁਸੀਂ ਤਾਂ ਕਦੇ ਵੀ ਨਟੰਕੀਆਂ ਤੋਂ ਸਿਵਾਏ, ਤਮਾਸ਼ਬੀਨਾਂ ਭੰਡ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਪਰ ਹੁਣ ਵੀ ਇਹ ਦਿੱਲੀ ਵਾਲਿਆਂ ਦੇ, ਕੇਜਰੀਵਾਲ ਦੇ ਤੇ ਸਿਸੋਦੀਆ ਦੇ ਗੋਦੀ ਚੋਂ ਨਿਕਲਿਆ ਭਗਵੰਤ ਮਾਨ।
ਪਰ ਪੰਜਾਬ
ਮੇਰੀ ਇੱਕ ਬੇਨਤੀ ਸੁਣੋ, ਨਿਕਲਿਆ। ਅੱਜ ਵੀ ਪ੍ਰਧਾਨ ਮੰਤਰੀ ਜੀ, ਬੇਸ਼ੱਕ ਤੂੰ ਕੁਛ ਉਲਟ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ, ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋਲ ਜੇ ਇਕੱਲੇ ਜਾਣ ਦੀ ਜਾਨ ਨਹੀਂ, ਕਿਉਂਕਿ ਬਹੁਤ ਪੁੱਠਾ ਕੁੱਤਾ ਬੋਲਦਾ ਹੈ। ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਨੇ ਵੀ ਕਿਹਾ, ਜਾਖੜ ਸਾਹਿਬ ਹੋਣ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ, ਸਭ ਨੂੰ ਨਾਲ ਲਿਜਾ ਕੇ ਜਿਹਨੂੰ ਤੂੰ ਚਾਹੁੰਦਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲਓ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ, ਆਪਣੀ ਇਸ ਇਹ ਜਿਹੜੇ ਦਿੱਲੀ ਵਾਲੇ ਆ ਇਹ ਤਾਂ ਤਬਾਹ ਕਰਨਾ ਚਾਹੁੰਦੇ ਆ, ਇਹ ਤਾਂ ਪੰਜਾਬ ਲੁੱਟਣਾ ਚਾਹੁੰਦੇ ਆ। ਤੁਸੀਂ ਪੰਜਾਬ ਲਈ, ਕਿਉਂਕਿ ਇਹ ਅੰਕੜੇ ਇਕੱਲੇ ਸੀਐਮ ਦੇ ਕੋਲ ਹੁੰਦੇ ਆ, ਮਹਿਕਮਿਆਂ ਕੋਲ ਹੁੰਦੇ ਆ ਵੀ ਕਿੰਨੇ, ਤੇ ਸਰਕਾਰ ਤੋਂ ਸਰਕਾਰ ਹੀ ਗੱਲ ਕਰ ਸਕਦੀ ਆ। ਜੇ ਮੈਂ ਕਹਿ ਦੇਵਾਂ ਜੀ ਇੰਨੇ ਸੌ ਕਰੋੜ ਦੇ ਦਿਓ, ਉਹ ਕੋਈ ਨਹੀਂ ਦੇਊਗਾ। ਪਰ ਜਦੋਂ ਸਰਕਾਰ ਅੰਕੜੇ ਦੇਊਗੀ ਵੀ ਇੰਨੇ ਘਰ ਟੁੱਟ ਗਏ, ਇੰਨੇ ਮਵੇਸ਼ੀ ਮਰ ਗਏ, ਇੰਨੀ ਜ਼ਮੀਨਾਂ ਤਬਾਹ ਹੋ ਗਈਆਂ, ਇੰਨਾ ਨੁਕਸਾਨ ਹੋ ਗਿਆ, ਤੇ ਉਹਦੇ ਨਾਲ ਸਟੇਟ ਤੇ ਸੈਂਟਰ ਬਹਿ ਜਾਓ, ਹਜੇ ਵੀ ਬਹਿ ਜਾਓ, ਉੱਥੇ ਕੋਈ ਕਮੀ ਨਹੀਂ ਪੈਸੇ ਦੀ, ਲੈਣ ਵਾਲੇ ਬਣਨੇ ਚਾਹੀਦੇ ਹੋ। ਪਰ ਤੁਸੀਂ ਇਹ ਵੀ ਨਹੀਂ ਕਰਨਾ। ਕਿਉਂ?
ਕਿਉਂਕਿ ਤੁਸੀਂ ਸੈਂਟਰ ਦੇ ਦੁਸ਼ਮਣ ਬਣਾਉਣਾ ਪੰਜਾਬੀਆਂ ਨੂੰ, ਜੋ ਅੱਜ ਤੱਕ ਪੰਜਾਬ ਦੀਆਂ ਸਰਕਾਰਾਂ ਦੀ ਰਹੀ ਆ ਵੀ ਸੈਂਟਰ ਨੂੰ ਨਾਲ ਦੁਸ਼ਮਣੀ ਪਾ ਕੇ ਰੱਖੋ ਪੰਜਾਬ ਦੀ, ਤੇ ਜਿਹਦੇ ਨਾਲ ਨੁਕਸਾਨ ਕਿਹਦਾ ਹੁੰਦਾ? ਤੁਹਾਡੀਆਂ ਲੈਂਡ ਕਰੂਜ਼ਰ ਤਾਂ ਬੰਦ ਨਹੀਂ ਹੋਣੀਆਂ, ਤੁਹਾਡੇ ਤੋਂ ਉੜਨ ਖਟੋਲੇ ਚੱਲ ਰਹੇ ਆ। ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਨੇ ਸੋਚਿਆ ਸੀ ਵੀ ਫਸਲ ਆਊ, ਕਰਜ਼ਾ ਲਾਊਂ, ਕਿਸੇ ਕੁੜੀ ਦਾ ਵਿਆਹ ਕਰੂੰ, ਕਿਸੇ ਬੇਟੀ ਦਾ ਵਿਆਹ ਕਰੂੰ, ਤੁਹਾਡਾ ਕੀ ਜਾਣਾ ਭਾਈ? ਇਸ ਕਰਕੇ ਰੱਬ ਦੇ ਵਾਸਤੇ ਦਿੱਲੀ ਦਰਵਾਜ਼ਾ ਖੜਕਾਓ ਜਾ ਕੇ। ਜੇ ਨਹੀਂ ਖੜਕਾਉਣਾ, ਚਿੱਠੀਓ ਪਾ ਦਿਓ, ਟੈਲੀਗ੍ਰਾਮ ਹੀ ਕਰ ਦਿਓ, ਮੇਲ ਹੀ ਫੈਕਸ ਹੀ ਕਰ ਦਿਓ ਵੀ ਇੰਨਾ ਨੁਕਸਾਨ ਸਾਡਾ ਹੋਇਆ। ਪਰ ਅੱਜ ਤੱਕ ਸਿਰਫ ਬਿਆਨਬਾਜ਼ੀ ਤੋਂ ਸਿਵਾਏ ਕੁਛ ਨਹੀਂ। ਪਤਾ ਨਹੀਂ ਕਿਹੜੇ ਘੁਰਨੇ 'ਚ ਕਦੇ ਕਹਿਣਾ ਜੀ ਆ ਫਲਾਨੇ ਦਾ ਮਾਈਕ ਆ ਗਿਆ, ਫਲਾਨੇ ਦਾ ਆ ਗਿਆ। ਇਹ ਜਿਹੜੀ ਸ਼ਰਾਬ ਆ ਨਾ, ਇਹ ਮੈਂ ਸਮਝਦਾ ਇੰਨੀ ਜ਼ਿਆਦਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ, ਇੰਨਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਵੀ ਸੋਚਣ ਦੀ ਸ਼ਕਤੀ ਤੇ ਕੰਮ ਦੀ ਸ਼ਕਤੀ ਆ ਜਿਹੜੀ ਭਗਵੰਤ ਮਾਨ ਸਾਹਿਬ ਦੀ, ਉਹ ਵੀ ਚਲੀ ਗਈ, ਉਹ ਵੀ ਚਲੀ ਗਈ। ਮੈਂ ਇਹ ਗੱਲਾਂ ਕਹਿਣਾ ਨਹੀਂ ਚਾਹੁੰਦਾ, ਪਰ ਜੋ ਉਹਨਾਂ ਦੇ ਹਾਲਾਤ ਦੇਖਿਆ, ਜੋ ਉਹਨਾਂ ਦੀ ਸ਼ਕਲ ਦੇਖੀ ਆ, ਇਸ ਤਰੀਕੇ ਨਾਲ ਲੱਗਦਾ ਬਈ ਬੁਰੇ ਹਾਲਤ ਨੇ। ਪਤਾ ਨਹੀਂ ਕਿਹੜੀ ਪੀਂਦੇ ਆ, ਕਿਹੜੀ ਨਹੀਂ ਪੀਂਦੇ।
ਬਿੱਟੂ ਜੀ, ਜੇ ਉਹ ਨਹੀਂ।
ਪੀਂਦੇ ਆ, ਮੈਨੂੰ ਲੱਗਦਾ ਕੋਈ ਗੰਦੀ ਪੀਂਦੇ ਆ। ਮੁੱਖ ਮੰਤਰੀ ਨੂੰ ਤਾਂ ਚੰਗੀ ਸ਼ਰਾਬ ਮਿਲ ਜੂ, ਜੇ ਪੀਣੀ ਹੈ ਚੰਗੀ ਪੀ ਲਓ। ਹੋਰ ਮੁੱਖ ਮੰਤਰੀ ਵੀ ਪਹਿਲਾਂ ਪੀਂਦੇ ਸੀ, ਪਰ ਕਦੇ ਉਹ ਕੰਮ ਤਾਂ ਕਰਦੇ ਸੀ। ਪੀਣ ਵਾਲੇ ਤਾਂ ਬਥੇਰੇ ਆਏ, ਪਰ ਇਹ ਕੰਮ ਇੱਕੋ ਹੀ ਰੱਖਣਾ, ਸਵੇਰ ਤੋਂ ਸ਼ਾਮ ਤੱਕ ਸ਼ਰਾਬੀ ਹਾਲਤ 'ਚ ਰਹਿਣਾ, ਇਹ ਮੰਦਭਾਗਾ ਹੈ ਪੰਜਾਬ ਲਈ। ਇਹ ਕੁਦਰਤੀ ਆਫਤ ਆਈ ਆ। ਇਸ ਵੇਲੇ ਲੀਡਰਸ਼ਿਪ ਦਿਖਾਉਣ ਦਾ ਮੌਕਾ ਹੁੰਦਾ। ਇਹੀ ਮੌਕੇ ਹੁੰਦੇ ਆ ਜਦੋਂ ਪਤਾ ਲੱਗਦਾ ਵੀ ਲੀਡਰਸ਼ਿਪ ਕੀ ਹੁੰਦੀ ਆ, ਕਮਾਂਡ ਕੀ ਹੁੰਦੀ ਆ।